ਬੜਾ ਅਹਿਮ ਮੁੱਦਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆਂ ਵੈਸੇ ਤੇ ਮੇਰੇ ਸੀਨੀਅਰ ਸਾਥੀ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਸਾਹਿਬ ਬੜੇ ਤਤਪਰ ਸੀ ਕਿ ਮੈਂ ਆਪ ਚੰਡੀਗੜ੍ਹ ਪਹੁੰਚ ਕੇ ਤੇ ਇਹ ਮੁੱਦੇ ਤੇ ਗੱਲ ਕਰਨੀ ਹੈ ਪਰ ਕਿਉਂਕਿ ਸਮਾਂ ਘੱਟ ਸੀ ਉਹ ਪਹੁੰਚ ਨਹੀਂ ਸਕੇ ਇਸ ਕਰਕੇ ਮੈਂ ਆਪਣੇ ਵੱਲੋਂ ਵੀ ਉਹਨਾਂ ਵੱਲੋਂ ਵੀ ਤੇ ਆਸਤੀ ਪਲੇਸਿੰਗ ਵੱਲੋਂ ਜਿਹੜਾ ਇੱਕ ਬਹੁਤ ਹੀ ਇਹ ਮੁੱਦਾ ਆਬ ਜਿੰਨੇ ਸਾਰੀ ਸਿਕਉਣ ਵਾਸਤੇ ਇੱਕ ਵੱਡੀ ਚਿੰਤਾ ਵੀ ਜਿਹੜੀ ਪੈਦਾ ਕੀਤੀ ਆ ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਅੱਜ ਵਿਧਾਨ ਸਭਾ ਦਾ ਸੈਸ਼ਨ ਦਾ ਆਖਰੀ ਦਿਨ ਸੀ ਆਮ ਤੌਰ ਤੇ ਜਦੋਂ ਜ਼ੀਰੋ ਆਵਰ ਹੁੰਦਾ ਤੇ ਉਦੋਂ ਜਿਹੜੇ ਐਮਐਲਏ ਸਾਬਾਨ ਨੇ ਕਈ ਵਾਰੀ ਕਿਸ ਮਸਲੇ ਵਾਸਤੇ ਉਹਨਾਂ ਨੂੰ ਸਮਾਂ ਹੋਰ ਕਿਤੇ ਨਹੀਂ ਮਿਲਦਾ ਤੇ ਮੁੱਦਾ ਅਹਿਮ ਹੋਵੇ ਤੇ ਜ਼ੀਰੋ ਆਵਰ ਚ ਇੱਕ ਤੋਂ ਮਿੰਟ ਵਿੱਚ ਉਹ ਆਪਣਾ ਮੁੱਦਾ ਉਠਾ ਲਵੇ ਪਰ ਜਨਰਲੀ ਇਹ ਹੁੰਦਾ ਕਿ ਮંત્રી ਸਹਿਬਾਨ ਕਦੀ ਜੀਰੋ ਆਵਰ ਦੇ ਵਿੱਚ ਆਮ ਤੌਰ ਤੇ ਨਹੀਂ ਬੋਲਦੇ ਕਿਉਂਕਿ ਉਹਨਾਂ ਕੋਲੇ ਬੋਲਣ ਵਾਸਤੇ ਬਹੁਤ ਸਮਾਂ ਹੁੰਦਾ ਜੇ ਕੋਈ ਐਮਐਲਏ ਮੁੱਦਾ ਠਾਵੇ ਤੇ ਮੰਤਰੀ ਦੀ ਮਰਜ਼ੀ ਹੋਵੇ ਤਾਂ ਜਵਾਬ ਦੇ ਸਕਦਾ ਨਾ ਮਰਜ਼ੀ ਹੋਵੇ ਤਾਂ ਜਵਾਬ ਨਾ ਦੇਵੇ ਕੋਈ ਜ਼ਰੂਰਤ ਨਹੀਂ ਹੁੰਦੀ ਪਰ ਅੱਜ ਮੈਂ ਦੇਖ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬ ਕੁਦ ਆਪ 0 आवर ਦੇ ਵਿੱਚ ਖੜੇ ਹੋ ਕੇ ਤੇ ਸ਼੍ਰੀ ਅਕਾਲ ਤਿਕ ਸਾਹਿਬ ਦਾ ਜਿਹੜਾ ਵਿਧੀ ਵਿਧਾਨ ਬਣਾਉਣ ਵਾਸਤੇ ਜਿਹੜੀ ਤਜਵੀਜ਼ ਆ ਆਪਣੀ ਉਹ 0 आवर ਦੇ ਵਿੱਚ ਉਸ ਸਮੇਂ ਪੇਸ਼ ਕਰਨ ਲੱਗੇ ਦੂਜੇ ਪਾਸੇ ਸਾਡੇ ਜਿਹੜੇ ਮਨਪ੍ਰੀਤ ਸਿੰਘ ਹਿਆੜੀ ਸਾਹਿਬ ਵੀ ਕਿਉਂਕਿ ਪਹਿਲੇ ਹੀ ਲੱਗਦਾ ਸੀ ਸਾਰਾ ਗਿਣਾ ਮਿੱਥਿਆ ਦੋਨੇ ਪਾਸੇ। ਔਰ ਮੰਤਰੀ ਜੀ ਨੇ ਵੀ ਬੋਲਦਿਆਂ ਉਹਨਾਂ ਦਾ ਨਾਮ ਆਪ ਲਿਆ ਕਿ ਉਹਨਾਂ ਨੂੰ ਬੋਲਣਾ ਚਾਹੀਦਾ। ਮਹਾਰਾਜ ਜੀ ਕਿ ਸ੍ਰੀ ਅਕਾਲ ਤਖਤ ਸਾਹਿਬ ਸਦਾ ਸਭ ਤੋਂ ਸਰਮੌਰ ਜਿਹੜੀ ਸੰਸਤਾ ਸੇ ਕੌਮ ਦੀ ਜਿਹੜੇ ਤੋਂ ਸਾਰੀ ਦੁਨੀਆ ਦੇ ਵਿੱਚ ਬੈਠਾ ਸਿੱਖ ਜਿਹੜਾ ਸੇਧ ਲੈ ਕੇ ਚੱਲਦਾ ਜਿੱਥੇ ਵੀ ਕੋਈ ਬੇਟਾ ਹੁੰਦਾ ਹੈ ਸ੍ਰੀ ਕਾਸ਼ਟਕ ਸਾਹਿਬ ਨੂੰ ਨਤਬਸਤਕ ਹੈ ਉਹਦੇ ਸਬੰਧ ਦੇ ਵਿੱਚ ਮੇਰੀ ਪੀੜੀ ਦਾ ਜਿਹੜਾ ਸਿਧਾਂਤ ਹੈ ਗੁਰੂ ਹਰਪ੍ਰਿੰਦ ਸਾਹਿਬ ਦਾ ਉਹਦੇ ਸਬੰਧ ਦੇ ਵਿੱਚ ਹਰਜੋਤ ਸਿੰਘ ਬੈਂਸ ਮੰਤਰੀ ਸਾਹਿਬ ਉੱਠ ਕੇ ਖੜੇ ਹੋਏ ਤੇ ਪਹਿਲੇ ਉਹਨਾਂ ਦੇ ਸ਼ਬਦ ਸੀ ਕਿ ਬੜੇ ਜ਼ਰੂਰੀ ਤੇ ਅਹਿਮ ਮੁੱਦੇ ਦੇ ਉੱਤੇ ਮੈਂ ਗੱਲ ਕਰਾ ਕਰਨ ਵਾਸਤੇ ਖੜਾ ਹੋਇਆ ਹਾਂ ਉਹਨਾਂ ਨੇ ਕਿਹਾ ਕਿ ਮੰਨਿਆ ਕਿ ਰਾਜਨੀਤੀ ਤੇ ਧਰਮ ਵੱਖ ਹੋਣਾ ਚਾਹੀਦਾ ਇਹ ਆਪਣੇ ਸ਼ਬਦ ਆ ਮੰਤਰੀ ਜੀ ਦੇ ਵੀਡੀਓ ਵੀ ਮੇਰੇ ਕੋਲ ਆ ਜੇ ਕਹੋ ਤਾਂ ਮੈਂ ਤੁਹਾਨੂੰ ਹੁਣੇ ਸੁਣਾ ਵੀ ਸਕਦਾ ਆਪਣੇ ਸ਼ਬਦ ਆ ਮੈਂ ਸੁਣਾਇ ਦਿੰਨਾ ਮੇਰੇ ਖਾਤੇ ਥੋੜੀ ਜਿਹੀ ਕਲੈਰਟੀ ਹੋ ਜੇਗੀ 1 ਸੈਕਿੰਡ ਦਾ ਕੰਮ ਹੈ ਮੇਰੇ ਕੋਲ ਹੀ ਵੀਡੀਓ ਆ ਫੋਨ ਦੇ ਵਿੱਚ ਪਹਿਲਾ ਸ਼ਬਦ ਜਿਹੜਾ ਉਹਨਾਂ ਦਾ ਜਿੱਥੋਂ ਸ਼ੁਰੂਆਤ ਕੀਤੀ ਆ ਮੰਤਰੀ ਸਾਹਿਬ ਨੇ ਉਹੀ ਸੁਣ ਲੋ ਤੁਸੀਂ ਉਹਨੇ ਨਾਲ ਹੀ ਤਸੱਲੀ ਹੋ ਜੇਗੀ ਮਾਨਯੋਗ ਸਪੀਕਰ ਸਾਹਿਬ ਪੱਕਾ ਮੈਂ ਅਸੀਂ ਬਹੁਤ ਸਾਰੇ ਦਰਸ਼ਕਾਂ ਲਈ ਵੀ ਇਹ ਵੀ ਡਿਕ ਹੋਰ ਕਰ ਲਵਾਂਗੇ ਮਾਨਯੋਗ ਸਪੀਕਰ ਸਾਹਿਬ ਮੈਂ ਇੱਕ ਬੜਾ ਹੀ ਜ਼ਰੂਰੀ ਤੇ ਅਹਿਮ ਮੁੱਦਾ ਦੁਨੀਆ 'ਚ ਹਰ ਸਿੱਖ ਦਾ ਜੁੜਿਆ ਉਸਲਾ ਜੀ ਮੰਨਿਆ ਕਿ ਰਾਜਨੀਤੀ ਦੇ ਧਰਮ ਵੱਖ-ਵੱਖ ਹੋਣਾ ਚਾਹੀਦਾ ਪਰ ਇਸ ਮਤਲਬ ਸ਼੍ਰੀ ਕਾਰਤਕ ਸਾਹਿਬ ਦੀ ਗੱਲ ਸ਼ੁਰੂ ਹੋਣ ਲੱਗੀ ਹੈ ਤੇ ਜਿਹੜਾ ਮੰਤਰੀ ਉਸ ਸਿਧਾਂਤ ਨੂੰ ਨਹੀਂ ਮੰਨਦਾ ਕਿਉਂਕਿ ਮੇਰੀ ਪੀੜ ਦਾ ਸਿਧਾਂਤ ਹੈ ਜਿਹੜਾ ਹੈਗਾ ਜੇ ਤੁਸੀਂ ਸਿਧਾਂਤ ਹੀ ਨਹੀਂ ਮੰਨਦੇ ਤਾਂ ਘਟੋ ਘਟੇ ਤੁਹਾਡੀ ਜਿਹੜੀ ਹੈਗੀ ਹੈ ਕਿਸ ਆਸੇਤ ਦੇ ਵਿੱਚ ਤੁਸੀਂ ਉਸ ਮਹਾਨ ਸੰਸਥਾ ਦੀ ਗੱਲ ਸ਼ੁਰੂ ਕਰਨ ਲੱਗੇ ਹੋ ਜਿਹੜਾ ਤੁਸੀਂ ਬੇਸਿਕ ਜਿਹੜਾ ਮੁੱਢਲਾ ਅਸੂਲ ਹੈ ਉਹ ਨਹੀਂ ਮੰਨਦੇ ਔਰ ਮੰਤਰੀ ਜੀ ਨੇ ਇਥੋਂ ਗੱਲ ਸ਼ੁਰੂ ਕੀਤੀ ਮਤਲਬ ਇਹ ਜਿਹੜੀ ਭਗਵਤ ਮਾਂਜੀ ਦੀ ਸਰਕਾਰ ਦੀ ਸ਼ਰਧਾ ਕਿੰਨੀ ਕੁ ਹੈ ਸ਼੍ਰੀ ਅਕਾਲ ਤਖਸਰ ਸਾਹਿਬ ਦੇ ਉੱਤੇ ਤੇ ਮੇਰੀ ਫਰੀਦ ਦੇ ਸਿਧਾਂਤ ਦੇ ਉੱਤੇ ਇਹ ਤਾਂ ਪਹਿਲੇ ਸ਼ਬਦ ਤੋਂ ਹੀ ਮੰਤਰੀ ਜੀ ਤੋਂ ਪਤਾ ਲੱਗ ਗਿਆ ਤੇ ਫਿਰ ਉਹਨਾਂ ਨੇ ਆਪਣੇ ਤਿੰਨ ਚਾਰ ਸਾਥੀ ਮੰਤਰੀਆਂ ਦੇ ਨਾਲ ਲੈ ਕੇ ਸਾਰਿਆਂ ਵਾਸਤੇ ਜੀ ਬੜਾ ਗੰਭੀਰ ਮੁੱਸਲਾ ਕਿ ਜਿਹੜੇ ਸ਼੍ਰੀ ਅਕਾਲ ਤਖਸਰ ਸਾਹਿਬ ਦੇ ਜਿਹੜੇ ਜਥੇਦਾਰ ਬਣਾਏ ਜਾਂਦੇ ਆ ਹਟਾਏ ਜਾਂਦੇ ਆ ਇਹਦਾ ਵਿਧਿ ਵਿਵਧਾਨ ਬਣਨਾ ਚਾਹੀਦਾ ਔਰ ਹਾਊਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਕਿ ਇੱਕ ਇਹਦੇ ਤੇ ਡਿਸਕਸ਼ਨ ਹੋਣੀ ਚਾਹੀਦੀ ਸਾਰੇ ਨੂੰ ਆਪਣੇ ਆਪਣੇ ਵਿਚਾਰ ਜਿਹੜੇ ਆ ਉਹ ਰੱਖਣੇ ਚਾਹੀਦੇ ਮੈਨੂੰ ਲੱਗਦਾ ਸੀ ਕਿ ਮੈਂ ਕੁਝ ਦਿਨ ਬਾਅਦ ਤੇ ਭੁਲੇਖਾ ਕਾ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ اجلاس ਵੀ ਅੱਜ ਚੱਲ ਰਿਹਾ ਹੈ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ اجلاس ਚੱਲ ਰਿਹਾ ਹੈ ਕਿ ਪੰਜਾਬ ਦੀ ਵਿਧਾਨ ਸਭਾ ਦਾ اجلاس ਚੱਲ ਰਿਹਾ ਹੈ ਔਰ ਜਿਸ ਤਰ੍ਹਾਂ ਬੜੀ ਭੁਗਤ ਨਜ਼ਰ ਆਉਂਦੀ ਸੀ ਉਹਨਾਂ ਨੇ ਬੋਲਦੇ ਹੀ ਕਹਿ ਦਿੱਤਾ ਕਿ ਅਯਾਦੀ ਸਾਹਿਬ ਨੂੰ ਇਹਦੇ ਤੇ ਬੋਲਣਾ ਚਾਹੀਦਾ ਤੇ ਅਯਾਦੀ ਸਾਹਿਬ ਉੱਠ ਕੇ ਖੜੇ ਹੋ ਗਏ ਉਹਨੇ ਅਯਾਦੀ ਸਾਹਿਬ ਉਸ ਜਿਹੜੀ ਆਪਣੇ ਆਪ ਬਣਾਈ ਜਿਹੜੀ ਇਹਨਾਂ ਦੀ ਪੰਜ ਮੈਂਬਰੀ ਕਮੇਟੀ ਆ ਜਿਹਦਾ ਇਹ ਦਾਵਾ ਕਰਦੇ ਆ ਕਿ ਅਕਾਲਤਿਕ ਸਾਹਿਬ ਦੀ ਬਣਾਈ ਮੈਂ ਕਮੇਟੀ ਦਾ ਮੈਂਬਰ ਹਾਲਾਂਕਿ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੀ ਅਕਾਸ਼ਧਿਕ ਸਾਹਿਬ ਤੋਂ ਸੱਤ ਮੈਂਬਰੀ ਨਿਗਰਾਨ ਕਮੇਟੀ ਬਣੀ ਸੀ ਪੰਜ ਮੈਂਬਰੀ ਭਰਤੀ ਕਮੇਟੀ ਕਿਤੇ ਵੀ ਤੁਸੀਂ ਜਿਹੜੀ ਯਾ ਰਿਕਾਰਡ ਦੇ ਵਿੱਚ ਦੇਖ ਲਓ ਸ਼੍ਰੀ ਅਕਾਸ਼ਧਿਕ ਸਾਹਿਬ ਤੋਂ ਨਹੀਂ ਬਣੀ ਸੀ ਲੇਕਿਨ ਇਹ ਚਾਰ ਪੰਜ ਬੰਦੇ ਲਗਾਤਾਰ ਦਾਵਾ ਕਰਦੇ ਆ ਕਿ ਸ਼੍ਰੀ ਅਕਾਸ਼ਧਿਕ ਸਾਹਿਬ ਦੀ ਜਿਹੜੀ ਬਣੀ ਹੋਈ ਭਰਤੀ ਕਮੇਟੀ ਹੈ ਅਸੀਂ ਇਹਦੇ ਮੈਂਬਰ ਆ ਤੇ ਮੈਂ ਸਰਦਾਰ ਮਨਪ੍ਰੀਤ ਸਿੰਘ ਅਯਾਰੀ ਸਾਹਿਬ ਨੂੰ ਪੁੱਛਦਾ ਕਿ ਤੁਸੀਂ ਆਪਣੇ ਆਪ ਨੂੰ ਕਲੇਮ ਕਰਦੇ ਹੋ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣਾਈ ਪੰਜ ਮੈਂਬਰੀ ਭਰਤੀ ਕਮੇਟੀ ਦਾ ਮੈਂਬਰ ਤੇ ਜਿਹੜਾ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਸੀ ਇਹ ਜਿਸ ਸਦਨ ਦੇ ਵਿੱਚ ਤੁਸੀਂ ਠਹਾਰੇ ਹੋ ਇਹ ਅਕਾਲ ਤਖਤ ਸਾਹਿਬ ਤੋਂ ਵੱਡਾ ਹੈ ਕਿ ਛੋਟਾ ਇਹਦਾ ਮਤਲਬ ਹੈ ਕਿ ਤੁਸੀਂ ਜੇ ਐਮਐਲਏ ਬਣ ਗਏ ਤੇ ਤੁਹਾਨੂੰ ਇਹ ਹੰਕਾਰ ਹੋ ਗਿਆ ਕਿ ਇਹ ਜਿਹੜਾ ਪੰਜਾਬ ਵਿਧਾਨ ਸਭਾ ਦਾ ਜਿਹੜਾ ਸਦਨ ਹੈ ਇਹ ਸ਼੍ਰੀ ਕਾਂਟਕ ਸਾਹਿਬ ਤੋਂ ਉੱਤੇ ਹੋ ਗਿਆ ਕਿ ਜਿਹੜਾ ਮਸਲਾ ਸ਼੍ਰੀ ਕਾਂਟਕ ਸਾਹਿਬ ਦਾ ਵਿਧਿ ਵਿਧਾਨ ਕਾਂਟਕ ਸਾਹਿਬ ਦਾ ਬੰਨਾ ਤੇ ਤੁਸੀਂ ਕਿਸ ਜਿਹੜਾ ਸੋਚ ਦੇ ਨਾਲ ਇਸ ਹਾਊਸ ਦੇ ਵਿੱਚ ਉੱਠ ਕੇ ਕਹਿ ਰਹੇ ਹੋ ਮੰਗ ਕਰ ਰਹੇ ਹੋ ਕਿ ਜਿਹੜਾ ਵਿਧਿ ਵਿਧਾਨ ਹੈ ਉਹ ਕਿਵੇਂ ਬਣਨਾ ਚਾਹੀਦਾ ਹੈ ਉਹਦੇ ਚ ਸਾਰਿਆਂ ਦੇ ਨਾਲ ਜਿਹੜੀ ਹੈ رائے ਹੋਣੀ ਚਾਹੀਦੀ ਹੈ ਇੰਨੀ ਕੁ ਤਾਂ ਇਹਨਾਂ ਦੀ ਸਮਝ ਆ ਔਰ ਇੰਨਾ ਕੁ ਤੇ ਇਹਨਾਂ ਦੇ ਮਨ ਦੇ ਵਿੱਚ ਸਤਕਾਰ ਆ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜੇ ਇੱਥੇ ਤੁਸੀਂ ਵਿਧੀ ਵਿਧਾਨ ਕੋਈ ਬਣਾ ਵੀ ਦਿਓ ਕਿਉਂਕਿ ਤੁਹਾਡਾ ਪਤਾ ਕੋਈ ਨਹੀਂ ਜੋ ਕੇਜਰੀਵਾਲ ਦਾ ਹੁਕਮ ਆਉਣਾ ਤੇ ਉਸ ਤੋਂ ਬਾਅਦ ਹੁਣ ਤਾਂ ਸੋਧਿਆ ਸਾਹਿਬ ਆ ਗਏ ਨਾਲ ਸਤਿੰਦਰ ਜੈਨ ਆ ਗਏ ਨਾਲ ਹੋਰ ਦਿੱਲੀ ਵਾਲੇ ਕਿੰਨੇ ਆ ਕੇ ਬਹਿ ਗਏ ਕੋਈ ਪਤਾ ਨਹੀਂ ਤੁਹਾਡਾ ਕੰਨ ਨੂੰ ਤੁਸੀਂ ਇੱਥੇ ਕਿਹੜਾ ਮਤੈ ਪਾ ਦਿਓ ਪਰ ਤੁਹਾਡੇ ਮਤੇ ਦੇ ਹੱਦ ਜਿਹੜੀ ਆ ਉਹ ਤਾਂ ਸ਼ੰਭੂ ਬੈਰੀਓ ਦੇ ਨਾ ਪੰਜਾਬ ਦਾ ਬਾਰਡਰ ਤੇ ਇੱਥੋਂ ਤੱਕ ਹੀ ਹੈ ਨਾ ਪ੍ਰਧਾਨ ਸਭਾ ਤੇ ਇੱਥੋਂ ਤੱਕ ਹੀ ਜਾ ਸਕਦੇ ਹੈ ਨਾ ਤੇ ਅਕਾਲ ਤਖਤ ਤੇ ਸਾਰੀ ਦੁਨੀਆ ਦੇ ਵਿੱਚ ਆ ਸਾਰੀ ਮਾਨਵਤਾ ਵਾਸਤੇ ਅਕਾਲ ਤਖਤ ਸਾਹਿਬ ਇਸ ਕਰਕੇ ਮੈਂ ਪਹਿਲੀ ਤਾਂ ਗੱਲ ਹੈ ਅਯਾਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਜਿਹੜਾ ਤੁਹਾਡਾ ਅੰਦਰਲਾ ਰੂਪ ਸੀ ਨਾ ਜਿਹੜੀ ਅਸੀਂ ਕਹਿੰਦੇ ਸੀ ਕਿ ਕੋਈ ਬੀਜੇਪੀ ਦੇ ਨਾਲ ਰਲ ਕੇ ਜਾਂ ਆਮ ਆਦਮੀ ਪਾਰਟੀ ਦੇ ਨਾਲ ਰਲ ਕੇ ਅੱਜ ਸਾਰਾ ਤੁਹਾਡਾ ਅੰਦਰਲਾ ਜੋ ਦਿਲ ਦੇ ਵਿੱਚ ਸੀ ਅੱਜ ਵਿਧਾਨ ਸਭਾ ਦੇ ਵਿੱਚ ਬਾਹਰ ਆ ਗਿਆ। ਔਰ ਤੁਸੀਂ ਏਡੀ ਵੱਡੀ ਸੱਟ ਮਾਰੀ ਐ ਸਿੱਖਾਂ ਦੀਆਂ ਭਾਵਨਾਵਾਂ ਨੂੰ ਇਸ ਫੋਰਮ ਦੇ ਉੱਤੇ ਇਹ ਗੱਲ ਉਠਾ ਕੇ। ਅੱਜ ਉੱਥੇ ਸੈਸ਼ਨ ਚੱਲ ਰਿਹਾ ਸੀ ਸ਼ੋਮਨੀ ਗੁਰਦਾਰ ਪਰੰਤ ਕਮੇਟੀ ਦਾ। ਤੁਸੀਂ ਉੱਥੇ ਦੇ ਸ਼ਰਮਣੀ ਕਮੇਟੀ ਦੇ ਮੈਂਬਰਾਂ ਨੂੰ ਕਹਿ ਸਕਦੇ ਸੀ ਉੱਥੇ ਮੁੱਦਾ ਠਾਸ ਸਕਦੇ ਸੀ। ਔਰ ਸ਼ਰਮਣੀ ਗੁਰਦਾਰੇ ਪ੍ਰਬੰਧਕ ਕਮੇਟੀ ਨੇ ਤੇ ਇਹ ਪਹਿਲਾਂ ਹੀ ਪ੍ਰਧਾਨ ਸਾਹਿਬ ਨੇ ਦੋ ਦਿਨ ਪਹਿਲੇ ਕਹਿਤਾ ਸੀ ਕਿ ਅਸੀਂ ਐਸ ਸੈਸ਼ਨ ਦੇ ਵਿੱਚ ਜਿਹੜਾ ਵਿਧੀ ਵਿਧਾਨ ਉਹਨਾਂ ਦੀ ਨਿਯੁਕਤੀ ਦਾ ਕਾਰਜਕਾਲ ਦਾ ਸਾਰਾ ਕੁਝ ਉਹ ਬਣਾਵਾਂਗੇ ਤੇ ਅੱਜ ਉਹਨਾਂ ਨੇ ਉੱਥੇ ਮਤਾ ਪਾ ਕੇ ਕਮੇਟੀ ਦਾ ਫੈਸਲਾ ਵੀ ਕਰ ਦਿੱਤਾ। ਪਰ ਤੁਸੀਂ ਇਸ ਇਸ਼ੂ ਦੇ ਉੱਤੇ ਧਰਮ ਦੇ ਵਿੱਚ ਰਾਜਨੀਤਿਕ ਦਖਲ ਜਿਹੜਾ ਇਹ ਅੱਜ ਤੋਂ ਨਹੀਂ ਸ਼ੁਰੂ ਹੋਇਆ ਇਹ ਅੰਗਰੇਜ਼ਾਂ ਦੇ ਵੇਲੇ ਤੋਂ ਚੱਲਦਾ ਪਹਿਲਾਂ ਵੀ ਮਹਾਕਤਾ ਨੂੰ ਕਬਜ਼ੇ ਜਿਹੜੇ ਕਰਾਈ ਸੀ ਉਹ ਅੰਗਰੇਜ਼ਾਂ ਨੇ ਕਰਾਈ ਸੀ ਉਸ ਤੋਂ ਬਾਅਦ ਜਦੋਂ ਜਿਹੜੀ ਸ਼ਹੀਦੀਆਂ ਦੇ ਕੇ ਕੁਰਬਾਨੀਆਂ ਦੇ ਕੇ ਸ਼੍ਰੋਮਣੀ ਕੁੱਧਰ ਪਰੰਦੇ ਕਮੇਟੀ ਹੋਣੀ ਚਾਹੀ ਉਹਨਾਂ ਨੇ ਜਿਹੜਾ ਆਪਣੇ ਖੂਨ ਪਸੀਨਾ ਦੇ ਕੇ ਤੇ ਫਿਰ ਇਹ ਗੁਰਦੁਆਰੇ ਜਿਹੜੇ ਹੈ ਇਹ ਆਜ਼ਾਦ ਕਰਾ ਕੇ ਇਹ ਡੈਮੋਕਰੇਟਿਕ ਕੰਟਰੋਲ ਪੜਿਆ ਸੀ ਔਰ ਆਜ਼ਾਦ ਭਾਰਤ ਦੇ ਵਿੱਚ ਕਾਂਗਰਸ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਗਾਂਧਿਕ ਸਾਹਿਬ ਦੇ ਜਿਹੜੀ ਹੈ ਗਿਆ ਪ੍ਰਭਾਵਿਤ ਕਰਨ ਵਾਸਤੇ ਸਾਡੇ ਬਰਿਆਦਾ ਨੂੰ ਗੁਰਦੁਆਰਿਆਂ ਦੇ ਪ੍ਰਬੰਧ ਦੇ ਵਿੱਚ ਦਖਲ ਦੇ ਕੇ ਇੱਥੋਂ ਤੱਕ ਕਿ 84 ਚ ਟੈਂਕਾਂ ਤੇ ਧੋਪਾਂ ਵੀ ਸ੍ਰੀ ਗੁਰਦੇਵ ਸਾਹਿਬ ਦੇ ਉੱਤੇ ਚੜੇ ਗਏ ਇਸ ਲਈ ਕੋਈ ਸਾਡੇ ਵਾਸਤੇ ਇਹ ਜਿਹੜੀ ਧਾਰਮਿਕ ਦਖਲਅੰਦਾਜ਼ੀ ਦੀਆਂ ਕੋਸ਼ਿਸ਼ਾਂ ਕੋਈ ਨਵੀਆਂ ਨਹੀਂ ਬਹੁਤ ਸਰਕਾਰਾਂ ਪਹਿਲਾਂ ਵੀ ਇਹ ਕੋਸ਼ਿਸ਼ ਕਰਦੇ ਰਹੀਆਂ ਆਪਾਤੇ ਜਨਤਾ ਪਾਰਟੀ ਨੇ ਵੀ ਤੋਂ ਕੱਢੀ ਦਖਲ ਤੋਂ ਲੈ ਕੇ ਹਜੂਰ ਸਾਹਿਬ ਤੋਂ ਪਟਨਾ ਸਾਹਿਬ ਤੋਂ ਦਿੱਲੀ ਕਮੇਟੀ ਤੋਂ ਹਰਿਆਣੇ ਦੀ ਵੱਖਰੀ ਤੋਰ ਦਿੱਤੀ ਤੇ ਹੁਣ ਜਿਹੜੀ ਬਾਕੀ ਸ਼੍ਰੋਮਣੀ ਗੁਰਦੈਵੰਦ ਕਮੇਟੀ ਬਚੀ ਆ ਹੁਣ ਇਹਦੇ ਤੇ ਯਾੜੀ ਸਾਹਿਬ ਤਰਸ ਕਰੋ ਇਹ ਜਿਹੜੀ ਸ਼ਹੀਦਾਂ ਦੇ ਖੂਨ ਨਾਲ ਸਿਰਜੀ ਹੋਈ ਏ ਕਮੇਟੀ ਆ ਹੁਣ ਇਹਨੂੰ ਇਸ ਤਰੀਕੇ ਬਰਬਾਦ ਕਰਨ ਵਾਸਤੇ ਇਹਨਾਂ ਲੋਕਾਂ ਨਾਲ ਹੱਥ ਨਾ ਮੜਾ ਕਿਉਂਕਿ ਅੱਜ ਜੋ ਕੁਝ ਤੁਸੀਂ ਕਰ ਦਿੱਤਾ ਇਹ ਮੈਂ ਸਮਝਦਾ ਕਿ ਇਸ ਸਾਰੀ ਸਿੱਖ ਕੌਮ ਇਹਦਾ ਗਮੀਤਾ ਨਾਲ ਨੋਟਿਸ ਲੈਗੀ ਔਰ ਮੈਂ ਸਪੀਕਰ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਵੈਸੇ ਉਹਨਾਂ ਦਾ ਆਪਣਾ ਹੀ ਫਰਜ਼ ਬੰਦਾ ਸੀ ਕਿ ਇਸ ਗੱਲ ਨੂੰ ਰੋਕ ਦੇਣਾ ਚਾਹੀਦਾ ਸੀ ਕਿਉਂਕਿ ਘਟੋ ਘਟੇ ਉਹ ਆਪ ਗੁਰਸਿੱਖ ਨੇ ਤੇ ਜੇ ਇਸ ਤਰ੍ਹਾਂ ਦੀਆਂ ਚੀਜ਼ਾਂ ਕਿਉਂਕਿ ਵਿਧਾਨ ਸਭਾ ਦੇ ਵਿੱਚ ਸਾਰੇ ਧਰਮਾਂ ਦੇ ਰੋਕ ਸਾਰਿਆਂ ਦਾ ਹੱਕ ਹੁੰਦਾ ਵਿਧਾਨ ਸਭਾ ਸਾਰਿਆਂ ਦਾ ਇੱਕ ਸਾਂਝਾ ਸदन ਹੁੰਦਾ ਕੀ ਬਾਕੀ ਧਰਮਾਂ ਦੇ ਇਸ ਤਰੀਕੇ ਤੁਸੀਂ ਉੱਥੇ ਜਿਹੜੇ ਹੈਗੇ ਆ ਉਹ ਮੁੱਦੇ اٹھਾਉਣ ਦੀ ਇਜਾਜ਼ਤ ਦੇਣੀ ਸ਼ੁਰੂ ਕਰ ਦਿਓਗੇ ਕਿ ਇਸ ਤਰੀਕੇ ਵਿਧਾਨ ਸਭਾ ਜਿਹੜੀ ਹੈ ਇਹ ਗੱਲ ਨੂੰ ਫੋਟ ਕਰਦੀ ਹੈ ਇਸ ਤਰ੍ਹਾਂ ਦੇ ਜਿਹੜੇ ਪਰਸਨਲ ਧਰਮਾਂ ਦੇ ਮਸਲੇ ਨੇ ਉਹਨਾਂ ਦੇ ਵਿੱਚ ਵਿਧਾਨ ਸਭਾ ਜਿਹੜੀ ਹੈ ਉਹ ਉੱਠ ਕੇ ਉੱਥੇ ਜਿਹੜੀ ਹੈ ਵਿਚਾਰ ਜਿਹੜੀ ਹੈ ਇਸ ਤਰ੍ਹਾਂ ਮੈਂਬਰਾਂ ਦੇ ਲੈਣੇ ਸ਼ੁਰੂ ਕਰ ਦੇਵੇ ਤੇ ਮੈਂ ਸਮਝਦਾ ਕਿ ਉਹਨਾਂ ਨੂੰ ਰੋਕਣਾ ਚਾਹੀਦਾ ਸੀ ਤੇ ਹੁਣ ਵੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਇਹ ਸਾਰੀਆਂ ਚੀਜ਼ਾਂ ਵਿਧਾਨ ਸਭਾ ਦੇ ਰਿਕਾਰਡ ਦੇ ਵਿੱਚੋਂ ਕੱਢੀਆਂ ਜਾਣੀ ਚਾਹੀਦੀ ਕਿਉਂਕਿ ਜਿਹੜਾ ਸੈਸ਼ਨ ਤਾਂ ਹੁਣ ਹੋ ਚੁੱਕਿਆ ਪਰ ਇਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਕਿਉਂਕਿ ਪਿੱਛੇ ਵੀ ਇੱਕ ਮਤਾ ਪਾਸ ਕਰਕੇ ਬਿੱਲ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਦਰਬਾਰ ਸਾਹਿਬ ਦੇ ਵਿੱਚ ਗੁਰਬਾਣੀ ਦਾ ਕੰਟਰੋਲ ਲੈਣ ਵਾਸਤੇ ਉਦੋਂ ਵੀ ਸਖਤ ਵਿਰੋਧ ਹੋਇਆ ਸੀ ਹਰ ਹੁਣ ਵੀ ਮੈਂ ਕੇਤੀਵਾਲ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਤੁਹਾਨੂੰ ਲੱਗਦਾ ਨਾ ਕਿ ਸੌਕਾ ਕੰਮ ਹੈ ਇਹ ਇੱਕ ਦੋ ਬੰਦੇ ਪਟਰੇ ਨੇ ਇਹ ਕੋਈ ਮੁੱਦਾ ਵੱਡਾ ਕੰਮ ਨਹੀਂ ਹੁੰਦਾ ਸਰਕਾਰਾਂ 'ਚ ਕਈ ਵਾਰੀ ਹੋ ਜਾਂਦਾ ਪਰ ਸਿੱਖ ਕੌਮ ਕਦੀ ਵੀ ਇਹਨਾਂ ਜਿਹੜੀਆਂ ਸਾਜ਼ਿਸ਼ਾਂ ਇਹਨਾਂ ਨੂੰ ਕਦੀ ਵੀ ਬਰਦਾਸ਼ਤ ਜਿਹੜੀ ਹੈ ਉਹ ਨਹੀਂ ਕਰੇਗੀ ਇਸ ਕਰਕੇ ਇਹ ਬੜਾ ਗੰਭੀਰ ਮਸਲਾ ਸੀ ਇਸ ਕਰਕੇ ਅਸੀਂ ਸਮਝਦੇ ਸੀ ਕਿ ਸੰਗਤ ਤੱਕ ਜਾਣਾ ਚਾਹੀਦਾ ਔਰ ਮੈਂ ਵਡਾਲਾ ਸਾਹਿਬ ਨੂੰ ਹੁਣ ਪੁੱਛਦਾ ਪਈ ਹੁਣ ਕਿਹੜਾ ਕਾਲ ਤੱਕ ਤੋਂ ਪਘੜਾ ਹੋਇਆ ਜੀ ਔਰ ਜਿੰਨੇ ਇਹਨਾਂ ਦੇ ਨਾਲ ਦੇ ਸਾਥੀ ਨੇ ਪੁਰਾਣੇ ਸਾਡੇ ਸਾਥੀ ਨੇ ਠੀਕ ਹੈ ਰਾਜਨੀਤਿਕ ਡਿਫਰੈਂਸ ਨਹੀਂ ਨੇ ਭਾਵੇਂ ਚੰਦੂ ਬਾਜਰਾ ਸਾਹਿਬ ਨੇ ਭਾਵੇਂ ਬੀਬੀ ਜ਼ਗੀਰ ਕੌਰ ਜੀ ਨੇ ਭਾਵੇਂ ਰਖਣਾ ਸਾਹਿਬ ਨੇ ਬਾਕੀ ਮਲੂਕਾ ਸਾਹਿਬ ਨੇ ਹੋਰ ਵੀ ਜਿਹੜੇ ਸਾਥੀ ਨੇ ਸਾਡੇ ਸਾਰੇ ਆਵੇ ਵਿਚਾਰ ਵੱਖਰੇ ਦੇ ਕੋਈ ਗੱਲ ਨਹੀਂ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ ਮੈਂ ਉਹਨਾਂ ਨੂੰ ਵੀ ਭਰਾਵਾਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਹ ਤੁਹਾਡੀ ਸਹਿਮਤੀ ਦੇ ਨਾਲ ਹੋਇਆ ਕਿ ਵਿਧਾਨ ਸਭਾ ਦੇ ਵਿੱਚ ਅਕਾਲਤਿਕ ਸਾਫ ਦੀ ਵਿਧੀ ਵਿਧਾਨ ਪੜਾਉਣ ਦਾ ਮੁੱਦਾ ਜਿਹੜਾ ਉਹ ਚੁੱਕਿਆ ਜਾਏਗਾ ਆਫਟਰ ਹੁਣ ਤੁਸੀਂ ਇਹਨਾਂ ਨੂੰ ਅੱਗੇ ਲਾਇਆ ਇਹ ਤੁਹਾਨੂੰ ਵੀ ਹੁਣ ਸਪਸ਼ਟਾ ਕਰਨਾ ਪਏਗਾ ਨਾ ਬਈ ਘਟੋ ਘਟੇ ਤਾਂ ਨਹੀਂ ਹੋ ਸਕਦੀ ਕਿ ਛੋਟੀ ਜੀ ਗੱਲ ਨਹੀਂ ਹੋਈ ਰਿਕਾਰਡ ਤੇ ਗੱਲ ਹੈ ਵੀਡੀਓ ਜਦੋਂ ਕਹਿਣ ਸੀ ਕਦੇ-ਕਦੇ ਨੂੰ ਕਲਿੱਪ ਭੇਜ ਦਿੰਦੇ ਨੇ ਵਿਧਾਨ ਸਭਾ ਦਾ ਰਿਕਾਰਡ ਤੇ ਸਾਰੇ ਇਹਨਾਂ ਆਪਣੇ ਭਰਾਵਾਂ ਨੂੰ ਮੈਂ ਜਿਹੜੇ ਸਾਡੇ ਨਾਲ ਬੱਦ ਪੇਤ ਨੇ ਵੱਖਰੇ ਬੈਠੇ ਨੇ ਸਾਰਿਆਂ ਨੂੰ ਮੈਂ ਅੱਜ ਬੇਨਤੀ ਕਰਦਾ ਕਿ ਆਪਣਾ ਸਟੈਂਡ ਕਲੇ-ਕਲੇ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਪਹਿਲੀ ਵਾਰੀ ਆ ਕਿ ਤੁਸੀਂ ਕਲੇਮ ਕਰਦੇ ਹੋ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਜਿਹੜੀ ਭੱਤੀ ਕਰਦੇ ਫਿਰਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਲੈ ਕੇ ਅੱਜ ਵੀ ਬੋਲਣ ਤੋਂ ਪਹਿਲਾਂ ਕਹੇ ਕਿ ਅਕਾਲ ਤਖਤ ਤਮਹਾਨ ਹੈ ਸਿੱਖਾਂ ਦੀ ਸ਼ਾਨ ਹੈ ਤੇ ਤੁਸੀਂ ਅਕਾਲ ਤਖਤ ਨੂੰ ਛੋਟਾ ਕਿੰਨਾ ਕਰੀ ਜਾਂਦੇ ਹੋ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ ਬੇਨਤੀ ਕਰ ਰਹੇ ਹੁਜਾਰੀ ਸਾਹਿਬ ਕਿ ਇਹਦਾ ਵਿਧਿ ਵਿਧਾਨ ਪੜਾਓ ਇੰਨਾ ਛੋਟਾ ਹੋ ਗਿਆ ਕਿ ਅਕਾਲਕ ਸਿੰਘ ਸਾਹਿਬ ਪੰਜਾਬ ਸਰਕਾਰ ਤੋਂ ਥੱਲੇ ਹੋ ਗਿਆ ਇਸ ਕਰਕੇ ਮੈਂ ਜ਼ਰੂਰ ਬੇਨਤੀ ਕਰਦਾ ਕਿ ਡਿਫਰੈਂਸੇਜ਼ ਰਾਜਨੀਤੀ ਚ ਚੱਲਦੇ ਰਹਿਣਗੇ ਪਰ ਇਹ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਜਾ ਤੇ ਜਿਹੜਾ ਹੈਗਾ ਕੱਲ ਤੱਕ ਆਪਣੀ ਪੋਜੀਸ਼ਨ ਸਪਸ਼ਟ ਕਰੋ ਕਿ ਕੀ ਇਹ ਜਿਹੜਾ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਹੁਜਾਰੀ ਸਾਹਿਬ ਵੱਲੋਂ ਉਠਾਇਆ ਗਿਆ ਇਹ ਸਾਰੇ ਜਿਹੜੇ ਦੂਜੇ ਸਾਡੇ ਆ ਭਰਾ ਸਾਡੇ ਨਾਲ ਵੱਖਰੇ ਚੱਲਦੇ ਪਏ ਆ ਕਿ ਉਹਨਾਂ ਦੀ ਸਹਿਮਤੀ ਇਹਦੇ ਵਿੱਚ ਸੀ ਕਿ ਨਹੀਂ ਸੀ ਅਸੀਂ ਉਹਨਾਂ ਦੇ ਜਵਾਬ ਦੀ ਇੰਤਜ਼ਾਰ ਕਰਾਂਗੇ ਉਸ ਤੋਂ ਬਾਅਦ ਫਿਰ ਜੇ ਜ਼ਰੂਰਤ ਪਈ ਤੇ ਫਿਰ ਅਸੀਂ ਤੁਹਾਡੇ ਕੋਲ ਆਵਾਂਗੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਸਰੋਪ ਇਹ ਦਰ ਨੂੰ ਲੈ ਕੇ ਦਾਦਾਨ ਕਰਦੇ ਕਿ ਸਤਿਕਾਰਯੋਗ ਮਿਸਟਰੀ ਕੇ ਨਾਲ ਨਹੀਂ ਬੋਲਣਾ ਚਾਹੀਦਾ ਬਰਬ ਨਹੀਂ ਉਹਦੇ ਵਾਸਤੇ ਸਿੱਖਾਂ ਦੀ ਪਾਰਲੀਮੈਂਟ ਦਾ ਅਜਰਾਸਾ ਚੱਲ ਰਿਹਾ ਸੀ ਉਧਵਾਤੀ ਅਸੀਂ ਇਹ ਨਹੀਂ ਕਹਿੰਦੇ ਉਹ ਉਹਨਾਂ ਦਾ ਜਿਹੜੀ ਜਿਹੜੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਆ ਮੈਂ ਤਾਂ ਧੰਨਵਾਦ ਕਰਦਾ ਅੱਜ ਧਾਮੀ ਸਾਹਿਬ ਦਾ ਸਾਰੇ ਹਾਊਸ ਦਾ ਕਿ ਅੱਜ ਉਹਨਾਂ ਨੇ ਕਮੇਟੀ ਬਣਾ ਵੀ ਦਿੱਤੀ ਔਰ ਉਹਨਾਂ ਨੇ ਕਈ ਦਿਨ ਪਹਿਲਾਂ ਅਨਾਉਂਸ ਵੀ ਕੀਤਾ ਸੀ ਕਿ ਅਸੀਂ ਐਸ ਜਿਹੜਾ ਬਜਟ ਸੈਸ਼ਨ ਆ ਇਹਦੇ ਚ ਵੜਾਵਾਂਗੇ ਉਹਨਾਂ ਨੇ ਬਣਾ ਦਿੱਤੀ ਬੜਾ ਸ਼ਲਾਘਾਯੋਗ ਕੰਮ ਕੀਤਾ ਉੱਥੇ ਹੀ ਬਣਨੇ ਚਾਹੀਦੀ ਆ ਕਿ ਬਾਕੀ ਤਾਂ ਮੰਨੀਆਂ ਫਿਰ ਇੱਥੇ ਵਿਧਾਨ ਸਭਾ ਬਣਾ ਕੇ ਕਿਉਂ ਇਹ ਵੱਡੇ ਮर्यादा ਦੇ ਇਸ਼ੂ ਹੈ ਧਰਮ ਜਿਹੜਾ ਹੈਗਾ ਇਹ ਸਾਡਾ ਸੰਵਿਧਾਨ ਦਾ ਅਧਿਕਾਰ ਆ ਆਪਣਾ ਸਰਕਾਰਾਂ ਦੇ ਘੇਰੇ ਚ ਜਿਹੜਾ ਧਰਮ ਨਹੀਂ ਹੁੰਦਾ ਇਹ ਸਾਡਾ ਆਪਣਾ ਲੋਕਾਂ ਦਾ ਅਧਿਕਾਰ ਆ ਉਸ ਧਰਮ ਦੇ ਜਿਹੜੇ ਲੋਕ ਆ ਉਹਨਾਂ ਦਾ ਅਧਿਕਾਰ ਆ ਕਿ ਉਹ ਆਪਣਾ ਜਿਹੜਾ ਕਿਸ ਤਰ੍ਹਾਂ ਪ੍ਰਬੰਧ ਚਲਾਉਣਾ ਚਾਹੁੰਦੇ ਆ ਕਿਸ ਤਰ੍ਹਾਂ ਦੀ ਧਰਮ ਦੀ ਕਿਸੇ ਜੀ ਮर्यादा ਹੋਣੀ ਚਾਹੀਦੀ ਹੈ ਇਹ ਵਿਧਾਨ ਸਭਾ ਉਹ ਥੋੜੀ ਤੈਅ ਕਰਦੀ ਇਹ ਤਾਂ ਸਪੀਕਰ ਸਾਹਿਬ ਨੂੰ ਮੈਂ ਤਾਂ ਆਪ ਕਹਦੇ ਆ ਕਿ ਉਹਨਾਂ ਨੂੰ ਰੋਕ ਦੇਣਾ ਚਾਹੀਦਾ ਸੀ ਉਦੋਂ ਪਰ ਇਹ ਚ ਵੱਡੀ ਗੱਲ ਕਿਹੜੀ ਹੈ ਕਿ ਮੰਤਰੀ ਖੁਦ ਪੇਸ਼ ਕਰਦੇ ਆ ਤੇਰੀ ਜਿਆਦਾ ਗੰਭੀਰਤਾ ਦੀ ਗੱਲ ਹੈ ਕਿ ਜਿਹੜੀ ਗੱਲ ਸ਼ੁਰੂ ਕਿਤੇ ਗੱਲ ਕੀਤੀ ਗਈ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਵੱਲੋਂ ਔਰ ਉਹਨੇ ਨਾਲ 3-4 ਐਮਐਲਏ ਦਾ ਹੋਰ ਵੀ ਪਾਸੇ ਨਾਲ ਲਿਆ ਉਹਨੇ ਯਾਲੀ ਸਾਹਿਬ ਦਾ ਕਿਹਾ ਵੀ ਯਾਲੀ ਸਾਹਿਬ ਨੂੰ ਉੱਥੇ ਗੱਲ ਕਰਨੀ ਚਾਹੀਦੀ ਤਾਂ ਇਹਦਾ ਅਸੀਂ ਕਹਿ ਰਹੇ ਹਾਂ ਕਿ ਸਾਰਾ ਕੁਝ ਤੈ ਹੋ ਕੇ ਹੋਇਆ ਪਰ ਇਹ ਨਹੀਂ ਹੋਣਾ ਚਾਹੀਦਾ ਸੀ ਕਿਉਂਕਿ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਜਿਹੜੀਆਂ ਇਹ ਵਾਜਬ ਨਹੀਂ ਆ ਇਸ ਕਰਕੇ ਅਸੀਂ ਤਾਂ ਹੁਣ ਦੂਜਿਆਂ ਦੇ ਇੰਤਜ਼ਾਰ ਕਰਾਂਗੇ ਬਾਕੀ ਦੇ ਮੈਂ ਸਾਰਿਆਂ ਨੂੰ ਨਾਲ ਲੈ ਕੇ ਬੇਨਤੀ ਕੀਤੀ ਆ ਕਿ ਸਾਰੇ ਆਪ ਆਪਣਾ ਪੱਖ ਸਪਸ਼ਟ ਕਰਨ। ਜਿਉਂੋਂ ਮੰਤਰੀ ਕਹਿ ਰਹੇ ਨੇ ਮੇਰੀ ਭਾਵਨਾਵਾਂ ਕਹਿੰਦੇ ਆਹਤ ਹੋਈਆਂ ਨੇ ਜਿਸ ਕਾਰਨ ਨਾਲ ਜੱਥੇਦਾਰਾਂ ਨੂੰ ਉਹਨਾਂ ਦੇ ਅਹੁਦੇਾਂ ਤੋਂ ਹਟਾਇਆ ਗਿਆ। ਨਹੀਂ ਜੇ ਕੋਈ ਮੰਤਰੀ ਸਾਹਿਬ ਨੇ ਕਿਹਾ ਤੇ ਧਰਮ ਤੇ ਰਾਜਨੀਤੀ ਕੱਠੀ ਨਹੀਂ ਹੋਣੀ ਚਾਹੀਦੀ। ਉਹਦੇ ਨਾਲ ਸਾਰੀ ਸਿੱਖ ਕੌਮ ਦੀ ਭਾਵਨਾ ਮਰ ਹਟੋਈ। ਉਹਨਾਂ ਤਾਂ ਬੇਸਿਕ ਕਨਸੈਪਟ ਹੀ ਨਹੀਂ ਪਤਾ ਕਿ ਉਹਨਾਂ ਨੇ ਗੱਲ ਹੀ ਪੁੱਠੇ ਪੱਸੇ ਸ਼ੁਰੂ ਕੀਤੀ। ਗੱਲ ਜੇ ਸ਼੍ਰੀ ਅਕਾਲਕਟੇਰ ਸਾਹਿਬ ਜੀ ਦੀ ਗੱਲ ਕਰਦੇ ਹੋ ਗੱਲ ਪੁੱਠੇ ਪੱਸੇ ਸ਼ੁਰੂ ਕਰਤੀ। ਤੇ ਤੁਹਾਡਾ ਕੀ ਹੱਕ ਹੈ ਜਦੋਂ ਤੁਸੀਂ ਮੰਨਦੇ ਹੀ ਨਹੀਂ। ਜਦੋਂ ਤੁਸੀਂ ਅਕਾਲਤਿਕ ਥਰੂ ਬਣਨ ਦਾ ਮਤਲਬ ਹੈ ਕਿ ਅਕਾਲਤਿਕ ਦੇ ਸਿਧਾਂਤ ਨੂੰ ਬਣਨਾ ਜਦੋਂ ਤੁਸੀਂ ਸਿਧਾਂਤ ਹੀ ਨਹੀਂ ਬਣਦੇ ਤੁਸੀਂ ਕਹਿ ਰਹੇ ਹੋ ਕਿ ਵੱਖਰਾ ਹੋਣਾ ਚਾਹੀਦਾ ਤੇ ਫਿਰ ਫਿਰ ਤੁਸੀਂ ਉਹਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਹੋ ਵਿਧਾਨ ਸਭਾ ਵਿੱਚ ਦੋ ਗੱਲਾਂ ਹੋ ਗਿਆ ਨਾ ਮੰਤਰੀ ਜੀ ਦੀ ਸਿਆਣਪ ਤਾਂ ਦੇਖੋ ਕਿ ਕਿੱਡੀ ਕਬੜੀ ਹੈ ਇਹ ਗੱਲ ਸ਼ੁਰੂ ਕੀਤੀ ਬਿਲਕੁਲ ਦੂਜੇ ਪਾਸੋਂ ਤੁਹਾਡੀ ਸ਼ਰਧਾ ਤਾਂ ਪਹਿਲੇ ਹੀ ਪਤਾ ਲੱਗੀ ਓਪਨਿੰਗ ਸ਼ਬਦ ਹੈ ਜੇ ਮੈਂ ਤੁਹਾਨੂੰ ਸੁਣਾ ਵੀ ਦਿੱਤੇ ਹੁੰਦਾ ਦੁਬਾਰਾ ਕੋ ਫੈਸਲਾ ਹਦੋਂ ਇਹ ਤਾਂ ਸ਼੍ਰੋਮਣੀ ਗੁਰਦਵਾਰੇ ਪ੍ਰਬੰਧਕ ਕਮੇਟੀ ਦਾ ਅਧਿਕਾਰ ਖੇਤਰ ਹੁੰਦਾ ਉਹਨਾਂ ਦੀ ਐਗਜ਼ੀਕਟਿਵ ਦਾ ਇਸ ਕਰਕੇ ਮੈਂ ਕਹਿੰਦਾ ਜੇ ਕਿਸੇ ਨੂੰ ਕੋਈ ਉਹਦੇ ਨਮਾਇੰਦਾ ਹਾਊਸ ਹੈ 60 ਲੱਖ ਲੋਕਾਂ ਦੀ ਚੁਣੀ ਹੋਈ ਉਹ ਸੰਸਥਾ ਹੈ ਉੱਥੇ ਕੋਈ ਵੀ ਆਪਣਾ ਵਿਚਾਰ ਰੱਖ ਸਕਦਾ ਮੈਂ ਜੇ ਉਹ ਸਿਸਟਮ ਨੂੰ ਹੋਰ ਬੈਟਰ ਕਰਨਾ ਚਾਹੁੰਦੇ ਆ ਤੇ ਉਹ ਆ ਹੁਣ ਕਮੇਟੀ ਬਣ ਗਈ ਜੇ ਕੋਈ ਪਿੱਛੇ ਕਿਤੇ ਉਹਨਾਂ ਨੂੰ ਲੱਗਦਾ ਹੈ ਕਿ ਕੋਈ ਕਮੀ ਹੈ ਤੇ ਕਮੇਟੀ ਬਣ ਗਈ ਇਹਦੇ ਚ ਹੁਣ ਸਾਰੇ ਸੁਝਾਅ ਦੇ ਕੇ ਜਿੰਨਾ ਮਰਜ਼ੀ ਸਿਸਟਮ ਨੂੰ ਬੈਟਰ ਕਰਦੇ ਇਹਦੇ ਹੁੰਦਾ ਪਰ ਇਹ ਤਾਂ ਨਹੀਂ ਨਾ ਕਿ ਚੱਕ ਕੇ ਵਿਧਾਨ ਸਭਾ ਚ ਜਾ ਕੇ ਇਹ ਸਸੇ ਹੋਣ ਲੱਗ ਜਣ। ਸਾਨੂੰ ਇਤਰਾਜ਼ ਹੈ ਕਿ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਨਹੀਂ ਸਿਉਣ ਤੇ ਦਾ। ਔਰ ਜਾਂਦਾ ਵੀ ਜਿਹੜਾ ਹੈਗਾ ਮੰਤਰੀ ਨੇ। ਔਰ ਜਿਹੜਾ ਕਮੇਟੀ ਦਾ ਮੈਂਬਰ ਕਹਿੰਦਾ ਕਾਲ ਤੱਕ ਤੇ ਜਾ ਉਹ ਵਿਧਾਨ ਸਭਾ ਚ ਖੜ ਕੇ ਤੇ ਗੱਲ ਕਰ ਰਿਹਾ ਉਹਨੂੰ ਆਪ ਨੂੰ ਨਹੀਂ ਪਤਾ ਵੀ ਕਾਲ ਤੱਕ ਸਾਹਿਬ ਦਾ ਘੇਰਾ ਕਿੱਡਾ ਕੋ। ਤੇ ਮੈਂ ਡਿਮਾਂਡ ਕਿਤੋਂ ਕਰ ਰਿਹਾ। ਘਟੋ ਘਟੇ ਇਹ ਤਾਂ ਪਤਾ ਹੁੰਦਾ ਕਿ ਕਾਲ ਤੱਕ ਦਾ ਘੇਰਾ ਤਾਂ ਵੀ ਸਾਰੀ ਦੁਨੀਆ ਚ ਵਿਸ਼ੇ ਵੀ ਆਪੀਆ ਨਾ ਕਿ ਇੱਥੋਂ ਤੱਕ ਅਸ਼ਮੂਦਾਰੀ ਤੱਕ ਤੇ ਡਿਮਾਂਡ ਕਿੱਥੇ ਕਰਦੇ ਪਏ ਉਹ ਵਿਧਾਨ ਸਭਾ ਦੇ ਹੱਥ ਤਾਂ ਸ਼ਮੂ ਪਿਆਵੀ ਤੱਕ ਹੀ ਹੈ ਨਾ ਇਸ ਲੋਕੇ ਤਾਂ ਕੁਝ ਕਰ ਸਕਦਾ ਥੈਂਕ ਯੂ ਜੀ ਕੋਈ ਨਹੀਂ ਦੇਖੋ ਕੱਲ ਅਸੀਂ ਅਰਪਤ ਸ਼ੁਕਲਾ ਜੀ ਨੂੰ ਜਿਹੜੀ ਸਰਦਾਰ ਅਰਸ਼ਦੀਪ ਸਿੰਘ ਕਲੇਰ ਹੋਣ ਨੂੰ ਧਮਕੀ ਮਿਲੀ ਸੀ ਉਹਦੇ ਸਬੰਧ ਚ ਮਿਲੇ ਸੀ ਬਾਅਦ ਚ ਅਸੀਂ ਬਰੀਫ ਵੀ ਕੀਤਾ ਸੀ ਅੱਜ ਵੀ ਉਹਨਾਂ ਤੋਂ ਫੋਨ ਤੇ ਉੱਤੇ ਮੇਰੀ ਗੱਲ ਹੋਈ ਹੈ ਪਰ ਉਹਨਾਂ ਨੇ ਕਿ ਜਿਹੜਾ ਹੈਗਾ ਐਸਐਸਪੀ ਮਹਾਲੀ ਨੂੰ ਭੇਜ ਦਿੱਤਾ ਐਕਚੁਅਲ ਬਾਤ ਹੈ ਅਸੀਂ ਮਹਾਲੀ ਦੇ ਐਸਐਸਪੀ ਨਾਲ ਗੱਲ ਜਿਹੜੀ ਹੈ ਟੈਕਅਪ ਕਰਾਂਗੇ ਸਾਨੂੰ ਆਸ ਹੈ ਪੂਰੀ ਕਿ ਜਿਹੜਾ ਜਸਟਿਸ ਹੋਣਾ ਚਾਹੀਦਾ ਜੇ ਨਹੀਂ ਹੋਇਆ ਤਾਂ ਨੈਕਸਟ ਕੋਰਟ ਪੇਠੀ ਅਸੀਂ ਇਹਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ